ਤੇ ਜਦੋਂ ਵੀਡੀਓ ਬਣਾਉਂਦੀ ਬਹਾਨੇ ਜਿਹੇ ਨਾਲ ਸੱਚੀ ਮਾਰ ਦਿੰਦੀ ਮੇਰੇ।
ਹੋਰ
ਮੈਂ ਦੋ ਵਾਰੀ ਵੱਜ ਗਿਆ।
ਚੱਲ ਕੁਛ ਨੀ ਹੁੰਦਾ, ਸੌਰੀ।
ਕੁਛ ਨਹੀਂ ਹੁੰਦਾ ਤੇ ਮੈਂ ਤਾਂ ਆਪ ਮਾਰੂੰਗਾ ਹੁਣ, ਮੈਂ ਤਾਂ ਵਾਰੀ ਦਾ ਵੱਟਾ ਲਾਉਂਗਾ ਆਪਦਾ।
ਹੋਰ
ਗੰਦਲਾਂ ਨਹੀਂ ਬਣੀਆਂ ਅਜੇ ਨਾ।
ਹੋਰ ਇਹਨਾਂ ਨੇ ਬੰਦ ਗਏ ਨੇ ਪੱਤਿਆਂ ਐਂ ਹੀ ਰਹਿਣ।
ਹਾਂ, ਉਹ ਸਰੋਂ ਤਾਂ ਦੇਸੀ ਜੀ ਆਹ, ਤੇ ਫਿਰ ਗੰਦਲਾਂ ਕਿਉਂ ਨਹੀਂ ਬਣਦੀਆਂ ਪਈਆਂ ਇਹ 'ਚ?
ਦੇਸੀ ਨੀ ਗੀ ਇਹ, ਦੂਜੀ ਆ ਪੱਠਿਆਂ ਵਾਲੀ ਨੀ ਹੁੰਦੀ, ਪੱਤੇ ਜਿਹੇ ਕੱਲੇ ਪੱਤੇ ਪੱਤੇ।
ਹਾਂ, ਆਹ ਵੇਖੀ ਦੇਸੀ ਸਰੋਂ ਲੱਗਦੀ ਮੈਨੂੰ ਤਾਂ।
ਨਹੀਂ, ਉਹ ਕੱਲੇ ਪੱਤੇ ਪੱਤੇ ਜਿਹੇ।
ਹੈਂ? ਅੱਛਾ, ਚੱਲ ਕੋਈ ਗੱਲ ਨੀ। ਮੈਂ ਤੈਨੂੰ ਮੈਂ ਤੈਨੂੰ ਇੱਕ ਲਾਂਭਾ ਵੀ ਦਿੰਨਾ, ਜਦੋਂ ਤੂੰ ਵੀਡੀਓ ਬਣਾਉਣਾ ਤੂੰ ਮੇਰੇ ਸੱਚੀ ਮਾਰ ਦਿੰਨੀ।
ਹੂੰ, ਉਹ ਤਾਂ ਵੱਜ ਹੀ ਜਾਂਦਾ।
ਹੂੰ, ਕਾਹਦੀ ਵੱਜ ਜਾਂਦੀ। ਮੈਂ ਕਿਹਾ ਚੱਲ ਨਾ ਕੈਮਰੇ 'ਚ ਰਿਕਾਰਡ ਕਰਾਂਗੇ ਗੱਲਾਂ ਪਹਿਲਾਂ ਤਾਂ ਤੇਰੀਆਂ।
ਲਿਆ।
ਆਹ ਫੜ ਟੋਕਰੀ।
ਹੂੰ, ਹੋਰ
ਤੇ ਜਦੋਂ ਵੀਡੀਓ ਬਣਾਉਂਦੀ ਬਹਾਨੇ ਜਿਹੇ ਨਾਲ ਸੱਚੀ ਮਾਰ ਦਿੰਦੀ ਮੇਰੇ। ਮੈਂ ਦੋ ਵਾਰੀ ਵੱਜ ਗਿਆ।
ਚੱਲ ਕੁਛ ਨੀ ਹੁੰਦਾ, ਸੌਰੀ।
ਕੁਛ ਨਹੀਂ ਹੁੰਦਾ ਤੇ ਮੈਂ ਤਾਂ ਆਪ ਮਾਰੂੰਗਾ ਹੁਣ, ਮੈਂ ਤਾਂ ਵਾਰੀ ਦਾ ਵੱਟਾ ਲਾਉਂਗਾ ਆਪਦਾ।
ਕੋਈ ਗੱਲ ਲਾ।
ਹੂੰ, ਹੱਸ ਕੇ ਵਿਖਾ ਦਿੰਨੀ ਤੂੰ ਤਾਂ। ਤੇ ਮੇਰੇ ਪੀੜ ਪਤਾ ਕਿੰਨੀ ਹੁੰਦੀ ਹੈ।
ਹੂੰ,
ਹਾਂ
ਉਹ ਵੱਜ ਜਾਂਦਾ।
ਉਹ ਨਹੀਂ ਵੱਜਦਾ, ਜਾਣ ਕੇ ਮਾਰਦੀ ਤੂੰ ਹਨਾ।
ਨਹੀਂ, ਮੈਂ ਜਾਣ ਕੇ
ਤੂੰ ਆਖਿਆ ਵੀ ਆ ਚੱਲ ਊਂ ਤਾਂ ਨਹੀਂ ਦਾ ਲੱਗਦਾ, ਚੱਲ ਐਂ ਬਹਾਨੇ ਜਿਹੇ ਨਾਲ ਆਪਾਂ ਮਾਰ ਹੀ ਦਿਆ ਕਰੀਏ।
ਨਹੀਂ, ਊਂ ਹੀ ਵੱਜ ਜਾਂਦਾ, ਮੈਂ ਨੀ ਮਾਰਦੀ ਜਾਣ ਕੇ ਸੱਚੀ।
ਹੈਂ?
ਸਾਗ ਆਇਆ ਤਾਂ ਨਹੀਂ, ਪੱਤੇ ਜੇ।
ਕੋਈ ਨਹੀਂ, ਪੱਤੇ ਪੁੱਤੇ ਜਿਹੇ ਬਣਾ ਲਾ, ਮੁੱਲ ਲਿਆਉਣ ਨਾਲੋਂ ਤਾਂ ਚੰਗਾ ਹੀ ਆ, ਆਪਦੇ ਘਰੇ ਹੈਗਾ ਵਧੀਆ। ਠੀਕ ਆ, ਆਪਣੇ ਘਰੇ ਆ ਦੇਖੋ ਸਾਗ ਬਣਿਆ ਹੋਇਆ ਅੱਬਲੇ ਨੇ ਸਾਗ। ਆਪਾਂ ਆ ਪੱਤੇ ਪੁੱਤੇ ਤੋੜ ਲਾ, ਗੰਦਲ ਤਾਂ ਚੱਲ ਨਹੀਂ ਬਣੀ ਕੋਈ।
ਸਹੀ, ਇਹੋ ਜਿਹੇ ਹੀ ਆ ਸਾਰੇ, ਇਹੋ ਜਿਹੇ ਹੀ ਆ ਸਾਰਾ।
ਹੈਂ? ਫਰੀਦ ਗਿਆ ਵਾਲ ਕਟਾਉਣ ਵਾਸਤੇ ਗਿਆ ਚਲਾ।
ਜਾ।
ਹਾਂ,
ਚਲੋ ਸਾਗ ਤਾਂ ਤੜਾ ਦੇ।
ਸਾਗ ਮੈਨੂੰ ਕਿਹੜਾ ਤੋੜਨਾ ਆਉਂਦਾ, ਇਹੋ ਜਿਹੇ ਪੱਤੇ ਪੁੱਤੇ ਆ।
ਤੇ ਪੱਤੇ ਹੀ ਆ, ਪੱਤੇ ਤੂੰ ਤੋੜ ਦੋ ਕਰ ਦੋ ਨਾਲ ਕਿਹੜੇ।
ਹੂੰ, ਉਹ ਪਰਲੀ ਕਿਆਰੀ ਲਾਈਨ ਚ ਵੀ ਤੋੜ ਕੇ ਲਿਆ।
ਉਹਨੂੰ ਪਾਣੀ ਘੱਟ ਲੱਗਦਾ, ਵਧੀਆ ਨੀ ਹੈਗਾ ਹਨਾ।
ਹੈਂ? ਇਹ ਵਧੀਆ ਨੂੰ ਕੀ ਪਾਣੀ ਆਪਾਂ ਹੀ ਲਾਉਣਾ, ਪਾਣੀ ਇਹਨੇ ਥੋੜਾ ਲਾਉਣਾ ਆਪਦੇ ਆਪ ਨੂੰ, ਆਪਾਂ ਨੂੰ ਲਾਉਣਾ ਪੈਣਾ। ਲਾਇਆ ਕਰ ਪਾਣੀ ਤੇ ਸਿੱਟਦਾ ਕਰ ਥੋੜਾ ਜਿਹਾ,
ਤੁਸੀਂ ਕਰਦੇ
ਲਾਇਆ ਕਰ ਪਾਣੀ ਨੂੰ।
ਤੇ ਆਪਾਂ ਕਰਦੇ।
ਉਹ ਲਸਣ ਤੇ ਲਸਣ ਸੁੱਕ ਗਈ ਸਾਰੀ। ਆ ਵੈਂਗਣੀ ਬਚ ਗਈ ਆਪਣੀ ਸੰਦੀਪ ਐਤਕੀ। ਹਨਾ?
ਇੱਕ ਲੱਗੀ ਸੀ।
ਇੱਕ ਕਿੱਥੇ ਲੱਗੀ ਆ? ਆਹ ਵੇਖ ਇੱਧਰ ਜੇ ਵੀ ਮੈਂ ਵੇਖੀ ਸੀ ਲੱਗੀ, ਕਿੱਥੇ ਵਿੱਚ ਸੀਗੀ?
ਹੈਂ,
ਇੱਕ ਮੈਂ ਕਿਤੇ ਵੇਖੀ ਆ ਵੈਂਗਣੀ ਲੱਗੀ ਹੋਈ।
ਦੇਖੀ ਸੀ ਮੈਂ।
ਇੱਥੇ ਸੀ, ਪਤਾ ਨਹੀਂ ਕਿੱਥੇ।
ਤੜਕੇ ਮੈਂ ਵੇਖ ਕੇ ਗਈ ਆ।
ਹਾਂ,
ਹੈਗੀ ਆ ਐਸ ਤੇ ਸੀ
ਪਤਾ ਨਹੀਂ ਦਿਸੀ ਸੀ ਮੈਨੂੰ ਵੀ ਤੜਕੇ, ਹੁਣ ਦਿਸਦੀ ਨਹੀਂ ਪਈ। ਆ ਰਹੀ ਇਹਦੇ ਤੇ ਸੁੱਕੀ ਪਈ ਆ ਤਾਂ।
ਕਿ ਨਹੀਂ?
ਹੈਂ, ਨਾਲ ਸੁੱਕੀ ਪਈ ਤਾਂ ਜਮੇ।
ਐਸ ਤੇ ਸੀ ਏਡੀ ਸਾਰੀ, ਐਡਾ ਸਾਰਾ। ਨਹੀਂ ਨਹੀਂ, ਉਹ ਲੱਗਿਆ।
ਹੂੰ, ਵਾਹ ਵਾਹ, ਛੋਟੀ ਜੀ ਆ ਉਹ ਵਧੀਆ ਵਾ ਵੈਂਗਣ ਜਿਹਾ ਵੱਡਾ ਹਰਾ ਲੱਗਿਆ ਪਈ।
ਹਾਂ, ਨਹੀਂ, ਮੈਂ ਬਤਾਊਂਗਾ ਪੜ ਕੇ।
ਬਤਾਊਆਂ ਦਾ ਬੂਟਾ ਇਹ ਭੜਥੇ ਵਾਲਿਆਂ ਦਾ। ਆਹ ਵੇਖੋ, ਮੈਂ ਤੇਰੀ ਮਾਂ ਨੂੰ ਫੋਨ ਲਾਉਣਾ ਜਾ ਕੇ।
ਕਾਲਾ।
ਕਾਹਦਾ ਕੀ ਸ਼ਿਕਾਇਤ ਲਾਉਂਗਾ ਤੇਰੀ ਵੀ ਮੈਨੂੰ ਮਾਰਿਆ ਅੱਜ ਇਹਨੇ, ਤੇ ਮੈਂ ਮਾਰਿਆ ਤੇ ਮੁੜ ਕੇ ਤੁਸੀਂ ਆਖੋ ਸਾਡੀ ਕੁੜੀ ਕੁੱਟਤੀ ਹੈ।
ਮੇਰੀ ਮਾਂ ਨੀ ਤੇਰੇ ਮਗਰ ਲਾ। ਪੁੱਛ ਕੇ ਪੁੱਛ ਕੇ ਆਓ।
ਮੇਰੇ ਮਗਰ ਆਪੇ ਨਹੀਂ ਲੱਗਦੀ। ਹੂੰ।
ਉਹਨੇ ਕਹਿਣਾ ਮੈਂ ਨਹੀਂ ਗਜਾਇਆ ਇਹਨੂੰ ਮਾਰ, ਤੂੰ ਹੀ ਗਜਾਇਆ ਆਖੂ।
ਹਾਂ,
ਤੂੰ ਤੇ ਕੋਈ ਨਾ ਵੀਡੀਓ ਬਣਾ।
ਤੂੰ
ਹੈਂ?
ਵੀਡੀਓ ਨਹੀਂ ਬਣਾਇਆ ਥੋੜਾ, ਉਹਨਾਂ ਨੇ ਕਿਹਾ ਵੀ ਸੱਚੀ ਮੁੱਚੀ ਮਾਰਨਾ ਹੁੰਦਾ। ਇਹ ਗਲਤ ਗੱਲ।
ਹੁਣ
ਅੱਜ ਤੋਂ ਬਾਅਦ ਜਿਸ ਤਰ੍ਹਾਂ ਹਰਕਤ ਕੀਤੀ, ਹਿਸਾਬ ਲਾ ਲਈ ਆਪਦਾ, ਆਪਾਂ ਸਾਵੀਂ ਠੰਡ ਛੰਡ ਦੇਣੀ ਜਿੱਥੇ ਮਰਜ਼ੀ ਵੱਜੇ।
ਪਤਾ ਨਹੀਂ।
ਹਾਂ, ਫੇਰ ਆਖੇਂਗੇ ਵੀ ਹਾਂ ਹਾਂ, ਸੌਰੀ ਮੰਗਣੀ ਚਾਹੀਦੀ ਨਾ ਤੈਨੂੰ ਪਹਿਲੇ ਕਿਹੜੀ।
ਚੱਲ ਸੌਰੀ, ਰੋਂਗ ਨੰਬਰ ਹੋ ਗਿਆ। ਕਈ ਵਾਰੀ ਖਾਧੀ ਪੀਤੀ ਚ ਹੋ ਜਾਂਦਾ ਜ਼ਿਆਦਾ।
ਖਾਧੀ ਪੀਤੀ ਚ ਮੈਂ ਵੀ ਇਹੀ ਕਹਿ ਦੂੰਗਾ ਵੀ ਮੇਰੇ ਤੋਂ ਵੀ ਖਾਧੀ ਪੀਤੀ ਚ ਜ਼ਿਆਦਾ ਹੋ ਗਿਆ ਸੀ।
ਉਹ ਤਾਂ ਟਾਈਮ ਹੀ ਦੱਸੂਗਾ।
ਹੈਂ?
ਉਹ ਤਾਂ ਟਾਈਮ ਹੀ ਦੱਸੂਗਾ।
ਟਾਈਮ ਦੱਸੂ, ਟਾਈਮ ਹੀ ਦੱਸੂਗਾ। ਹੀ ਤਾਂ ਮੈਂ ਆਖਿਆ ਵੀ ਤੈਨੂੰ ਟਾਈਮ ਆਊਗਾ ਤੇ ਮੈਂ ਆਪ ਬਾਰੀ ਦਾ ਵੱਟਾ ਲਾਊਂਗਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਆਪੇ ਹੀ ਆ ਹੁਣ। ਹਾਂ,
ਕੋਈ ਗੱਲ ਨਹੀਂ। ਉਹ ਮਾੜੇ ਜਿਹੀ ਵੱਜ ਗਈ ਤੇ ਵੇਖ ਆਪਦੇ ਵਾਰੀ ਕਿਵੇਂ ਕਰੀ।
ਭਾਨ ਪਾਸੇ ਦੇ ਮਾਰ ਕੇ।
ਮਾੜੀ ਜਿਹੀ ਵੱਜ ਗਈ ਤੇ ਹੁਣ ਵੇਖ ਆਪਦੇ ਵਾਰੀ ਕਿਵੇਂ ਕਰੀ ਜਾਂਦੀ।
ਮੈਂ ਤਾਂ ਇੱਧਰਲੀ ਜਬਾੜਾ ਦੁਖੀ ਜਾਂਦਾ ਸੀ ਉਦੋਂ ਦਾ।
ਦੇਖਾਂ।
ਮੇਰਾ ਵੇਖ ਲੈ, ਇੱਧਰਲੇ ਪਾਸੇ ਵੱਜੀ ਸੀ।
ਤਾਂ ਹੀ ਸੋਜ ਜਿਹੀ ਆਈ ਪਈ ਭਲੂਣ ਜੀ।
ਹੋਰ ਆ ਵੇ ਕਿਵੇਂ ਸੁੱਜਿਆ ਪਿਆ ਮੂੰਹ।
ਸਹੀ ਗੱਲ ਆ। ਅੱਜ ਰੋਟੀ ਨਹੀਂ ਨਾ ਖਾਣਾ, ਤੈਨੂੰ ਸੇਵੀਆਂ ਬਣਾ ਕੇ ਦੇਵਾਂਗੇ।
ਹਾਂ, ਸੇਵੀਆਂ ਬਣਾ ਦੀ, ਪੋਲੀਆਂ ਪੋਲੀਆਂ ਖਾਊਂਗਾ ਮੈਂ।
ਚੰਗਾ।
ਹਾਂ।
ਅੱਜ ਫਿਰ ਰੋਟੀ ਖਾਧੀ ਨਹੀਂ ਜਾਣੀ?
ਹੈਂ?
ਰੋਟੀ ਨਹੀਂ ਖਾਧੀ ਜਾਣੀ ਅੱਜ?
ਰੋਟੀ ਨਹੀਂ ਖਾਂਦਾ ਮੈਂ।